ਅੱਜ ਤੁਹਾਨੂੰ ਦਿਖਾਉਂਦੇ ਹਾਂ ਬਾਹਰਲੇ ਦੇਸ਼ਾਂ ਦੀਆਂ ਜੇਲ੍ਹਾਂ। ਜਦੋਂ ਪੇਸ਼ੀ ਦੇ ਉੱਤੇ ਕੈਦੀਆਂ ਨੂੰ ਲੈ ਕੇ ਜਾਇਆ ਜਾਂਦਾ ਹੈ ਤਾਂ ਇਸ ਤਰ੍ਹਾਂ ਉਹਨਾਂ ਨੂੰ ਇਕੱਠੇ ਕਰਿਆ ਜਾਂਦਾ ਹੈ। ਇਹ ਪਿੰਜਰੇ ਉਹਨਾਂ ਨੂੰ ਸੇਫ ਰੱਖਣ ਵਾਸਤੇ ਕਿ ਇੱਕ ਦੂਸਰੇ 'ਤੇ ਅਟੈਕ ਨਾ ਕਰਨ, ਕਿ ਸਿਰ ਅਗਰ ਉੱਪਰ ਹੋਇਆ ਤਾਂ ਇਹ ਸਾਡੇ 'ਤੇ ਅਟੈਕ ਨਾ ਕਰ ਦੇਣ। ਬਹੁਤ ਹੀ ਸੁਰੱਖਿਅਤ ਫੁੱਲੀ ਇਹਨਾਂ ਨੂੰ ਰੱਖਿਆ ਜਾਂਦਾ ਹੈ ਅਤੇ ਜੇਲ੍ਹ ਦੇ ਵਿੱਚੋਂ ਇਹਨਾਂ ਨੂੰ ਨਿੱਕਰਾਂ ਪਾ ਕੇ ਲਿਆਇਆ ਜਾਂਦਾ ਕੋਰਟ ਦੇ ਵਿੱਚ, ਕਿ ਇਹ ਕਿਸੇ ਤਰ੍ਹਾਂ ਦੀ ਕੋਈ ਵਸਤੂ ਨਾ ਲੈ ਜਾਣ, ਆਪਦੇ ਹੱਥਾਂ 'ਚ ਕੁਛ ਲੈ ਕੇ ਨਾ ਵਗ ਜਾਣ। ਔਰ ਇਹਨਾਂ ਨੂੰ ਇਹ ਹੁੰਦਾ ਹੈ ਕਿ ਉੱਪਰ ਸਿਰ ਨਹੀਂ ਕਰਨਾ, ਨੀਚੇ ਸਿਰ ਕਰਕੇ ਫਿਰ ਆਉਣਾ ਔਰ ਫਿਰ ਹੀ ਜਾਣਾ। ਔਰ ਇਹਨਾਂ ਦੇ ਹੱਥ ਬੰਨ੍ਹ ਕੇ ਲਿਆਂਦੇ ਨੇ ਔਰ ਬੰਨ੍ਹ ਕੇ ਲੈ ਕੇ ਜਾਂਦੇ ਨੇ। ਬਹੁਤ ਹੀ ਬੁਰੀ ਤਰ੍ਹਾਂ ਦੀ ਸਜ਼ਾ ਦਿੰਦੇ ਨੇ ਕਿ ਕੈਦੀ ਕਈ ਵਾਰ ਸੋਚਦਾ ਹੈ ਕੁਛ ਗਲਤ ਕੰਮ ਕਰਨ ਤੋਂ ਪਹਿਲਾਂ। ਇਹ ਬੱਸਾਂ ਸਪੈਸ਼ਲ ਐਵੇਂ ਦੀਆਂ ਹੁੰਦੀਆਂ ਹਨ, ਬੁਲਟ ਪ੍ਰੂਫ ਬੱਸਾਂ ਹੁੰਦੀਆਂ ਹਨ ਕਿ ਇਹਨਾਂ 'ਤੇ ਕੋਈ ਅਟੈਕ ਵੀ ਨਾ ਕਰ ਦਿੱਤਾ ਜਾਏ। ਬਹੁਤ ਹੀ ਸੇਫੁਲ ਤਰੀਕੇ ਨਾਲ ਇਹਨਾਂ ਦੀ ਦੇਖਭਾਲ ਕੀਤੀ ਜਾਂਦੀ ਹੈ। ਜਦ ਇਹਨਾਂ ਨੂੰ ਪੇਸ਼ੀ ਲਈ ਲੈ ਕੇ ਆਇਆ ਜਾਂਦਾ ਕੋਰਟ ਦੇ ਵਿੱਚ ਤਾਂ ਆਲੇ ਦੁਆਲੇ ਦਾ ਸਭ ਪਹਿਲਾਂ ਚੈੱਕ ਕਰਿਆ ਜਾਂਦਾ ਏਰੀਆ, ਕਿ ਕੋਈ ਕਿਸੇ ਤਰ੍ਹਾਂ ਦੀ ਦੁਰਘਟਨਾ ਨਾ ਵਾਪਰ ਜਾਵੇ। ਤਾਂ ਇਹਨਾਂ ਦਾ ਬਹੁਤ ਹੀ ਸੇਫਲੀ ਤਰੀਕੇ ਨਾਲ ਧਿਆਨ ਰੱਖਿਆ ਜਾਂਦਾ ਹੈ। ਆਲੇ ਦੁਆਲੇ ਦਾ ਪੂਰਾ ਚੈਕਿੰਗ ਹੁੰਦਾ ਹੈਲੀਕਾਪਟਰ ਨਾਲ।
Sigue, sigue la valla. Vamos, sigue la valla, sigue la valla.
ਇਹਨਾਂ ਦੇ ਹੱਥ ਬੰਨ੍ਹ ਕੇ ਲੈ ਕੇ ਆਉਣਾ ਹੈ ਔਰ ਹੱਥ ਬੰਨ੍ਹ ਕੇ ਲੈ ਕੇ ਜਾਣਾ ਹੈ। ਬਹੁਤ ਜ਼ਿਆਦਾ ਸੁਰੱਖਿਆ ਗਾਰਡ ਇਹਨਾਂ ਦੇ ਅੱਗੇ ਪਿੱਛੇ ਲਗਾਏ ਹੁੰਦੇ ਹਨ ਕਿ ਕਿਸੇ ਤਰ੍ਹਾਂ ਦੀ ਇਹ ਕੋਈ ਹਰਕਤ ਨਾ ਕਰਨ। ਇਹਨਾਂ ਦੇ ਪੈਰਾਂ ਦੇ ਵਿੱਚ ਬੇੜੀਆਂ ਔਰ ਇਹਨਾਂ ਦੇ ਵਾਲ ਵੀ ਐਸੇ ਤਰੀਕੇ ਨਾਲ ਇੰਨੀ ਸੇਫਟੀ ਨਾਲ ਚੱਲਦੇ ਨੇ, ਵਾਲ ਵੀ ਕਟਿੰਗ ਕਰੇ ਹੁੰਦੇ ਨੇ ਕਿ ਕੁਛ ਬਾਹਰ ਦੇ ਵਿੱਚੋਂ ਲੈ ਕੇ ਨਾ ਜਾ ਸਕਣ। ਔਰ ਨਾ ਹੀ ਪੇਸ਼ੀ ਦੌਰਾਨ ਇਹਨਾਂ ਨੂੰ ਕਿਤੇ ਕਿਸੇ ਨੂੰ ਮਿਲਾਇਆ ਜਾਂਦਾ ਕੋਰਟ ਦੇ ਵਿੱਚ। ਇਹਨਾਂ ਦੇ ਹੱਥ ਕੜੀਆਂ ਲਗਾਈਆਂ ਜਾਂਦੀਆਂ ਨੇ ਔਰ ਇਹਨਾਂ ਦਾ ਰੂਲ ਹੁੰਦਾ ਕਿ ਇਹਨਾਂ ਨੇ ਸਿਰ ਨੀਚੇ ਰੱਖਣਾ ਹੈ, ਅਗਰ ਉੱਪਰ ਕਰਿਆ ਤਾਂ ਇਹਨਾਂ ਦੇ ਪੁਲਿਸ ਵਾਲਿਆਂ ਕੰਨੀਓਂ ਕਾਰਵਾਈ ਹੋਏਗੀ ਔਰ ਕੰਪਿਊਟਰ ਅੱਗੇ ਬੈਠ ਕੇ ਇਹਨਾਂ ਦੀ ਪੇਸ਼ੀ ਪੈਂਦੀ ਹੈ। ਬਾਹਰਲੇ ਦੇਸ਼ਾਂ ਦੀ ਪੁਲਿਸ ਵੀ ਇੰਨੀ ਚੁਕੰਨੀ ਹੁੰਦੀ ਹੈ, ਉਹਨਾਂ ਨੂੰ ਇੰਨਾ ਅਲਰਟ ਹੁੰਦਾ ਹੈ ਕਿ ਕਿਸੇ ਤਰ੍ਹਾਂ ਦੀ ਇਹ ਹਿਲਜੁਲ ਨਾ ਕਰ ਸਕਣ, ਤਾਂ ਹੀ ਇਹਨਾਂ ਦੇ ਹੱਥਕੜੀਆਂ ਹੱਥਾਂ ਦੇ ਵਿੱਚ ਲਾਈਆਂ ਜਾਂਦੀਆਂ ਨੇ ਅਤੇ ਇਹਨਾਂ ਨੂੰ ਪੂਰਾ ਸੁਰੱਖਿਆ ਦੇ ਵਿੱਚ ਕੋਰਟਾਂ ਦੇ ਵਿੱਚ ਲਿਆਂਦਾ ਜਾਂਦਾ ਹੈ। ਦੁਬਾਰਾ ਫਿਰ ਉਸੇ ਤਰ੍ਹਾਂ ਹੱਥਾਂ ਨੂੰ ਹੱਥਕੜੀ ਲਗਾ ਕੇ ਬੱਸਾਂ।